ਆਪਸ ਦੇ ਵਿੱਚ ਲੜੀਆਂ ਬਰਾਤ ਦੀਆਂ ਔਰਤਾਂ, ਕੁੜੀ ਦੇ ਪਿਓ ਨੇ ਭਜਾ ਦਿੱਤਾ ਵਿਆਹ ਵਾਲਾ ਮੁੰਡਾ। ਦੋਸਤੋ, ਅਕਸਰ ਹੀ ਕਈ ਵਾਰ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਹਨ, ਜਿਸ ਦਾ ਰਿਜ਼ਲਟ ਦੂਜਿਆਂ ਨੂੰ ਭੁਗਤਣਾ ਪੈ ਜਾਂਦਾ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਘੋੜੀ ਉੱਤੇ ਬੈਠਾ ਮੁੰਡਾ ਰੋ ਰਿਹਾ ਹੈ, ਔਰਤਾਂ ਆਪਸ ਦੇ ਵਿੱਚ ਲੜ ਰਹੀਆਂ ਹਨ, ਜਿਨ੍ਹਾਂ ਨੂੰ ਪਹਿਲਾਂ ਤਾਂ ਮੁੰਡੇ ਦੇ ਪਰਿਵਾਰ ਨੇ ਰੋਕਣ ਦੀ ਕੋਸ਼ਿਸ਼ ਬਹੁਤ ਕੀਤੀ, ਪਰ ਇਹ ਲੜਨੋਂ ਨਹੀਂ ਹਟਦੀਆਂ ਅਤੇ ਬਾਅਦ ਵਿੱਚ ਜਦੋਂ ਕੁੜੀ ਦਾ ਪਿਓ ਹਟਾਉਣ ਲੱਗਦਾ ਹੈ ਤਾਂ ਬਰਾਤ ਦੀਆਂ ਔਰਤਾਂ ਕਹਿੰਦੀਆਂ ਹਨ, ਤੂੰ ਕੀ ਲੈਣਾ ਸਾਡੇ ਵਿੱਚੋਂ, ਤੂੰ ਕਿਉਂ ਬੋਲਦਾ ਹੈ? ਉਸ ਤੋਂ ਬਾਅਦ ਕੁੜੀ ਦਾ ਪਿਓ ਗੁੱਸੇ ਵਿੱਚ ਆ ਕੇ ਵਿਆਹ ਵਾਲੇ ਮੁੰਡੇ ਨੂੰ ਵਿਆਹ ਤੋਂ ਜਵਾਬ ਦੇ ਦਿੰਦਾ ਹੈ
ਅਤੇ ਕਹਿੰਦਾ ਹੈ ਕਿ ਤੇਰੇ ਤਾਂ ਰਿਸ਼ਤੇਦਾਰਾਂ ਨੂੰ ਬਿਲਕੁਲ ਹੀ ਬੋਲਣ ਦੀ ਅਕਲ ਨਹੀਂ, ਦੇਖ ਕਿੱਦਾਂ ਜਲੂਸ ਕੱਢ ਰਹੇ ਨੇ, ਮੈਂ ਆਪਣੀ ਕੁੜੀ ਨੂੰ ਇਹੋ ਜਿਹੇ ਪਰਿਵਾਰ ਦੇ ਵਿੱਚ ਨਹੀਂ ਤੋਰ ਸਕਦਾ। ਇਸ ਕਾਰਨ ਕਰਕੇ ਮੁੰਡਾ ਜਿਵੇਂ ਘੋੜੀ ਤੇ ਬਰਾਤ ਲੈ ਕੇ ਆਉਂਦਾ ਹੈ, ਉਵੇਂ ਹੀ ਵਾਪਸ ਮੁੜ ਜਾਂਦਾ ਹੈ। ਤਾਂ ਤੁਹਾਡੇ ਇਹਨਾਂ ਔਰਤਾਂ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।